ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਐਨੀਮਲ ਸੇਲ ਆ, ਤਿੰਨ ਤਾਜ਼ੇ ਸੂਏ, ਇੱਕ ਬਹੁਤ ਸੋਹਣੀ ਜਰਸੀ ਥੋੜੀ ਜਿਹੀ ਕੱਚੀ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਵਗ ਗਿਆ ਮਾਲ ਜੀ?
ਵਗ ਗਿਆ ਜੀ, ਵਗ ਗਿਆ।
ਠੀਕ ਆ ਜੀ, ਕਿਵੇਂ ਰਹਿੰਦਾ ਰਿਸਪੌਂਸ ਵੀਡੀਓ ਦਾ ਜੀ?
ਬਹੁਤ ਜੀ ਫੋਨ ਆਉਂਦੇ ਭੈਣ ਭਰਾਵਾਂ ਦੇ, ਬਹੁਤ ਆਪਾਂ ਨੂੰ ਪਿਆਰ ਕਰਦੇ ਆ।
ਠੀਕ ਹੈ ਜੀ।
ਆਪਾਂ ਜਿੰਨੀ ਕੁ ਗੱਲ ਹੁੰਦੀ ਵੀਰੇ ਉਨੀ ਕੁ ਦੱਸਦੇ ਹੁੰਦੇ ਆ, ਬਾਹਲਾ ਆਪਾਂ ਫਾਲਤੂ ਨਹੀਂ ਦੱਸਦੇ ਵੀ ਐਵੇਂ ਜਦ ਝੂਠ ਝਾਠ ਮਾਰੀ ਜਾਈਏ ਕਿ ਨਹੀਂ।
ਠੀਕ ਹੈ ਜੀ। ਸਹੀ ਗੱਲ, ਜਿਹੜੀ ਚੀਜ਼ ਵੀਡੀਓ 'ਚ ਦੱਸੀ ਉਹੀ ਆਏ ਦੀ ਨਿਕਲੂਗੀ।
ਹਾਂ, ਬਸ ਉਨੀ ਕੁ ਹੁੰਦੀ ਜੀ, ਉਨਾ ਕੁ ਆਪਾਂ ਦੱਸ ਦਿੰਦੇ ਜਿੰਨਾ ਕੁ ਹੋਵੇ।
ਠੀਕ ਹੈ ਜੀ, ਕਿੱਧਰੋਂ ਸ਼ੁਰੂ ਕਰਕੇ?
ਇਧਰੋਂ ਇਧਰੋਂ ਕਰ ਲੈਣੇ, ਚਲੋ ਕੋਈ ਨਹੀਂ।
ਲਓ ਜੀ, ਜਰਸੀ ਤੋਂ ਸ਼ੁਰੂ ਕਰ ਲੈਂਦੇ। ਨਗੀਨਾ ਕਿੰਨਵੇਂ ਸੂਏ ਸੂੰਦੀ ਹੈ ਜੀ ਇਹ?
ਇਹ ਜੀ ਦੂਜੇ ਸੂਏ ਸੂੰਦੀ ਆ ਤੇ ਹਜੇ ਹਫਤੇ ਦੀ ਕੱਚੀ ਆ।
ਠੀਕ ਹੈ ਜੀ। ਠੀਕ ਹੈ, ਕਿੰਨਾ ਕੁ ਪਾ ਜੂ ਬਈ ਦੁੱਧ?
ਵੀਰ ਜੀ ਉਹਨਾਂ ਨੇ ਦੱਸਿਆ ਪਹਿਲੇ ਸੂਏ ਵੀਹ ਕਿਲੋ ਚੋਇਆ, ਜਿਸ ਹਿਸਾਬ ਨਾਲ ਲੇਵਾ ਲੂਆ ਉਸ ਹਿਸਾਬ ਨਾਲ ਚੋਇਆ ਵੀ ਹੋਊਗਾ।
ਠੀਕ ਹੈ ਜੀ। ਚੋਇਆ ਵੀ ਹੋਊਗਾ ਜੀ, ਕਿਉਂਕਿ ਉਹ
ਹਾਂ, ਇਹਦੇ ਉਹਨਾਂ ਨੇ ਕਿਹਾ ਵਾ ਵੀ ਅੱਜ ਹੈਗੀ ਆ ਗਿਆਰਾਂ ਨਾ ਦਸ ਆ, ਇਹਦੇ ਹੈਗੇ ਅਠਾਰਾਂ ਨੂੰ ਦਿਨ ਪੂਰੇ।
ਹਾਂਜੀ ਦਸ ਆ ਜੀ, ਅੱਠ ਦਿਨ ਤਾਂ ਡੇਟ ਮੁਤਾਬਕ ਹੀ ਪਏ ਆ ਬਾਕੀ।
ਹਾਂਜੀ, ਗਾਂਹ ਉੱਤੇ ਪਤਾ ਨਹੀਂ ਹੁੰਦਾ ਵੀ ਦੋ ਚਾਰ ਦਿਨ ਉੱਤੇ ਵੀ ਲੈ ਸਕਦਾ, ਪਹਿਲਾਂ ਵੀ ਸੂ ਸਕਦਾ ਜਾਨਵਰ।
ਸਹੀ ਗੱਲ ਹੈ, ਤੋਰ ਕੇ ਦਿਖਾ ਦਿਓ ਜੀ। ਜਰਸੀ ਕਾਹਦੀ ਆ? ਨਗੀਨਾ ਹੀ ਆ ਜੀ, ਰੀਜਨਲ ਦੂਜਾ ਸੂਆ ਸੂੰਦੀ ਆ, ਅੰਤ ਕੋਈ ਨਹੀਂ।
ਕਹਿਣ ਨੂੰ ਤਾਂ ਬਣਾ ਯਾਰ ਆਪਾਂ ਫਾਰਮ ਵੀ ਕਹਿਣ ਦੇ, ਪਰ ਆ ਵੱਛੀ ਦੇਖ ਤੂੰ ਆਟਾ ਕਿੰਨਾ ਕੁ ਨੇ, ਐ ਪੂਰੀ ਜਾਤ ਬਰੀਡ ਦੀ ਆ,
ਹਾਂਜੀ, ਸਹੀ ਗੱਲ ਆ ਜੀ। ਜੇ ਮੰਨ ਲਓ ਫਾਰਮ ਵਾਲੀ ਵੱਛੀ ਕਹਿ ਕੇ ਵੇਚਣੀ ਹੁੰਦੀ ਤੇ ਫਾਰਮ ਵਾਲੀ ਕਹਿ ਕੇ ਵੀ ਵਿਕ ਜਾਣੀ ਸੀਗੀ ਬਈ। ਅੰਤ ਕੋਈ ਨਹੀਂ, ਦਿਨ ਡੇਟ ਮੁਤਾਬਕ ਅੱਠ ਪਏ ਆ। ਜਿਹੜੇ ਹਿਸਾਬ ਨਾਲ ਵਲ ਢਿੱਲਾ ਹਵਾਨੇ 'ਚ ਦਿਖ ਰਹੀਆਂ ਨੇ ਤੇ ਉਹ ਹਿਸਾਬ ਨਾਲ ਤਾਂ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਤੇ ਗਾਂ ਤੋਂ ਬੈਠਾ ਨਹੀਂ ਜਾਣਾ, ਹੋ ਸਕਦਾ ਸੂਣ ਤੋਂ ਪਹਿਲਾਂ ਚੋਣੀ ਪੈ ਜੇ। ਸੋਹਣੀ ਫੇਸ ਕੁਆਲਿਟੀ ਆ, ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ, ਕੱਦ ਕਾਠ ਸਹੀ ਗੱਲ ਆ ਜੀ।
ਪੂਰੀ ਬਰੀਡ, ਟੂਆ ਟੂਆ ਪੂਰਾ ਐਨ ਦੇ, ਪੂਰੀ ਜਾਤ ਬਰੀਡ ਦੀ ਐ।
ਪੂਰੀ ਬੋਦੀ ਵਾਲੀ, ਛੋਟਾ ਕੰਨ, ਛੋਟੀ ਛੋਟਾ ਜਿਹਾ ਮੂੰਹ, ਫੇਸ ਕੁਆਲਿਟੀ ਚੰਗੀ ਆ।
ਉਹ ਵੀ ਠੰਡੀ ਸੀਲ ਆ, ਕੋਈ ਇਹੋ ਜਿਹੀ ਨਹੀਂ ਗੱਲ, ਜਿਵੇਂ ਮਰਜ਼ੀ ਲੈ।
ਲਓ ਜੀ, ਚਾਹੇ ਜਵਾਕ ਚੋਈ ਜਾਣ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਹੱਥੀ ਚਵਾਈ ਵਾਲਾ ਥਣ ਆ।
ਥਣ ਥੁਣ ਬਹੁਤ ਵਧੀਆ ਲੱਗਾ ਯਾਰ, ਲੈ ਪੂਰੇ ਐਨ। ਅਜੇ ਤਾਂ ਵਾਲ ਪਏ, ਦੁੱਧ ਪੂਰਾ ਵੀ ਨਹੀਂ ਪਾਇਆ ਇਹਦੇ ਨਾਲ ਚ।
ਸਹੀ ਗੱਲ ਏ। ਬਾਕੀ ਹਵਾਨੇ ਤੇ ਵੇਂਜ ਚੈੱਕ ਕਰ ਸਕਦੇ ਹੋ ਦੁੱਧ ਵਾਲੀਆਂ ਜੀ, ਬਹੁਤ ਮੋਟੀਆਂ ਮੋਟੀਆਂ ਵੇਂਜ।
ਉਹ ਵੀ ਢਿੱਲ ਢੁੱਲ ਵੀ ਪੂਰੀ ਐਨ ਲੈ ਜਾ, ਦੇਖ ਫੁੱਟ ਵਾਂਗੂ ਵਾਧਾ ਜੇ ਵਾ।
ਸਹੀ ਗੱਲ ਆ ਜੀ। ਸੂ ਤੋਂ ਲੈ ਕੇ ਖੁੱਚਾਂ ਤੋਂ ਥੱਲੇ ਤੱਕ ਹਵਾਨਾ ਤਿਆਰ ਕਰੂਗੀ ਜਿੱਦੇ ਕਰਮ ਵਾਲੀ ਨੇ ਕੀਤਾ। ਹਜੇ ਕੱਲੀ ਕੱਚੀ ਕੱਚੀ ਆ, ਇੱਕ ਹਿਸਾਬ ਦੀ ਸਟਾਰਟਿੰਗ ਹੀ ਰੱਖ ਲਓ ਬਈ, ਹਵਾਨਾ ਤਿਆਰ ਕਰਨਾ ਸਟਾਰਟ ਕਰ ਲਿਆ। ਸਮੀ ਬਲੀ ਵੀ ਚੰਗੀ ਆ। ਬਾਈ ਕਹਿੰਦਾ ਕਹਿਣ ਨੂੰ ਭਲਾ ਫਾਰਮ ਵਾਲੀ ਕਹਿ ਕੇ ਵੇਚ ਦਿੰਦੇ, ਪਰ ਆਪਾਂ ਲੋਕਲ ਹੀ ਲਿਆਂਦੀ ਆ।
ਤੇ ਸਹੀ ਗੱਲ ਦੱਸ ਕੇ ਵੇਚਣੀ ਆ ਜੀ। ਮਾਲਕਾਂ ਨੇ ਪਹਿਲੇ ਸੂਏ ਵੀਹ ਕਿਲੋ ਚੋਇਆ, ਐਤੀਆਰ ਪਲੱਸ ਦੀ ਉਮੀਦ ਆ, ਜਿਹੜੇ ਹਿਸਾਬ ਨਾਲ ਬਰੀਡ ਆ, ਜੇ ਸੇਵਾ ਫੁੱਲ ਹੋਈ ਤਾਂ ਕੋਈ ਬਾਲਾ ਵੀ ਨਹੀਂ।
ਪੂਰੀ ਠੰਡੀ ਸੀਲ ਆ ਯਾਰ, ਜਿਵੇਂ ਮਰਜ਼ੀ ਆ ਤੇ ਕਿੰਨਾ ਹਜੇ ਲੈ, ਬਹੁਤ ਢਿੱਲ ਪਈ ਆ ਜੇ ਲੈ।
ਠੰਡੀ ਸੀਲ ਪੂਰੀ, ਹਜੇ ਹਵਾਨਾ ਹੀ ਬਹੁਤ ਢਿੱਲਾ ਪਿਆ ਬਾਈ। ਸਹੀ ਗੱਲ ਹੈ ਜੀ। ਜਾਇਜ਼ ਜਿਹਾ ਮੁੱਲ ਬਾਈ ਇਹਦਾ।
ਵੀਰੇ ਮੰਗਣ ਨੂੰ ਤਾਂ ਆਪਣਾ ਲੱਖ ਮੰਗ ਲਈਏ, ਵੀ ਲੱਖ ਦੀ ਵੀ ਵਿਕਦੀ ਵੱਛੀ, ਆਪਾਂ ਇਹਦਾ ਵੇਚਾਂਗੇ ਅਠਾਹਠ ਹਜ਼ਾਰ ਦੀ ਵੱਛੀ ਦੇ ਦਾ,
ਸਹੀ ਗੱਲ ਹੈ ਜੀ। ਹਾਂਜੀ, ਠੀਕ ਹੈ ਜੀ। ਜਿੱਦੇ ਤਿਆਰ ਹੋ ਗਈ ਉਹਦੇ ਬਾਈ ਹੋ ਸਕਦਾ ਟੱਪ ਹੀ ਜਾਵੇ ਲੱਖ ਤੋਂ।
ਟੱਪ ਵੀ ਜਾਵੇ ਜਿਵੇਂ ਬਈ ਹਿਸਾਬ ਨਾਲ ਲੇਵਾ ਲੂਆ ਤਿਆਰੀ ਦੱਸਦੇ ਆ।
ਤਿਆਰੀ ਆ। ਹਾਂਜੀ,
ਬਾਕੀ ਇਹਦੀ ਹੁਣ ਮਾਰਕੀਟ ਬਾਹਲੀ ਹੱਦੋਂ ਜ਼ਿਆਦੀ।
ਇਹਦੀ ਬਈ ਮੌਸਮ ਗਰਮੀ ਦਾ ਚੱਲੀ ਜਾਂਦਾ ਗਾ। ਤੇ ਇੱਕ ਬਰੀਡ, ਇੱਕ ਮੈਂ ਵੀਡੀਓ ਪਾਈ ਸੀਗੀ ਕੋਟ ਕਰੋੜ ਕਲਾਂ ਤੋਂ ਜੀ, ਸੇਮ ਜਮਾ ਪ੍ਰਿੰਟ ਸੀਗਾ ਤੇ ਗਾਂ ਬਿਲਕੁਲ ਤਿਆਰ ਸੀਗਾ, ਫੁੱਲ ਵੱਡੇ ਹਵਾਨੇ ਦੀ ਗਾਂ ਸੀ, ਬਿਲਕੁਲ ਉਹਦੀ ਕਾਪੀ ਆ, ਮੇਰੇ ਚੈਨਲ ਤੇ ਵੇਖ ਵੀ ਲਿਓ, ਬਿਲਕੁਲ ਸੇਮ ਕਾਪੀ ਆ, ਇਹ ਕੱਚੀ ਆ, ਉਹ ਤਿਆਰ।
ਹਾਂਜੀ ਹਾਂਜੀ ਠੀਕ ਹੈ ਜੀ। ਹੂੰ ਹਾਂਜੀ ਹਾਂਜੀ।
ਦੋ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਪਹਿਲਾ ਸੂਆ ਉਹਨਾਂ ਨੇ ਕਿਹਾ ਵੀ ਪਹਿਲੇ ਸੂਏ ਸੂਈ ਆ, ਇਹਦੇ ਮਗਰ ਵੱਛੀ ਆ, ਆ ਖੜੀ ਆ।
ਠੀਕ ਆ ਜੀ। ਇਹ ਵਾਲੀ ਕਾਲੀ ਕ੍ਰੋਸ 'ਚ ਹੀ ਵੱਛੀ ਆ, ਜਰਸੀ ਜੀ ਪੈਂਦੀ ਆ ਤੇ ਜਰਸੀ ਕ੍ਰੋਸ 'ਚ ਹੀ ਆਪ ਪੈਂਦੀ ਆ ਜੀ।
ਹਾਂਜੀ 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 ਨੌ ਦਸ ਕਿਲੋ ਇਹਦੇ ਥੱਲੇ ਹੈਗਾ ਜੀ ਦੁੱਧ ਹੀ ਮੰਨ ਲਓ ਜੀ, ਪੰਜ ਛੇ ਦਿਨਾਂ ਦੀ ਸੂਈ ਆ, ਦੁੱਧ ਹੀ ਬਣ ਗਿਆ ਹੁਣ ਤਾਂ।
ਬੋਲਾ ਕੇ ਦੁੱਧ ਜੀ? ਠੀਕ ਆ ਜੀ। ਦੁੱਧ ਨੌ ਤੋਂ ਦਸ ਕਿਲੋ ਆ, ਕਿੰਨਾ ਕੁ ਪਾਜੂ ਬਾਈ?
ਬਾਰਾਂ ਤੇਰਾਂ ਕਿਲੋ ਜੇ ਚਾਹੀਦਾ, ਹੋ ਸਕਦਾ ਚੌਦਾਂ ਕਿਲੋ ਵੀ ਚਵਾ ਜਾਵੇ, ਬਾਕੀ ਜੀ ਸੇਵਾ ਦਾ ਹੁੰਦਾ।
ਠੀਕ ਆ ਜੀ, ਬਾਕੀ ਸੇਵਾ ਦਾ ਜੀ।
ਹਾਂਜੀ,
ਮਾਲਕਾਂ ਲੈ ਚੱਲੀ ਵੀਰ ਇੱਧਰ ਨੂੰ। ਮਾਲਕਾਂ ਦੇ ਦੱਸਣ ਮੁਤਾਬਕ ਪਹਿਲਾ ਸੂਆ ਸੂਈ ਆ, ਮਗਰ ਸੋਹਣੀ ਵੱਛੀ ਆ ਜੀ, ਜੇ ਜੀ ਕਰਮ ਵਾਲੀ ਆਪ ਆ, ਉਹ ਜੀ ਵੱਛੀ ਆ।
ਵੱਛੀ ਦਾ ਨਾੜੂਆ ਨਾਲ ਹੀ ਆ।
ਸਹੀ ਗੱਲ ਹੈ, ਨਾੜੂ ਆਪਾਂ ਦਿਖਾ ਦਿੰਨੇ ਆ, ਨਾੜੂਆਂ ਨਾਲ ਆ। ਬਾਕੀ ਕੱਦ ਵਜਨ ਦੇ ਪੱਖ ਤੋਂ ਚੰਗੀ ਆ ਜੀ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਲੱਗਦੀ ਆ ਬਈ ਹਨਾ।
ਹਾਂਜੀ ਹਾਂਜੀ, ਉਹ ਠੰਡੀ ਸੀਲ ਆ ਬਈ, ਜਿਵੇਂ ਮਰਜ਼ੀ ਕੋਈ ਚੋਈ ਜਾ,
ਠੀਕ ਆ ਜੀ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ, ਬਾਕੀ ਤਿਆਰੀ ਫਿਰ ਵੀ ਚੰਗੀ ਆ, ਠੋਸ ਹਵਾਨਾ ਪੂਰਾ, ਜਿਹੜਾ ਭਾਂਡੇ 'ਚ ਪਾਉਣ ਵਾਲਾ ਦੁੱਧ ਆ ਉਹ ਨੌ ਤੋਂ ਦਸ ਕਿਲੋ ਤਿਆਰ ਆ ਜੀ। ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਕੱਦ ਵਜਨ ਕਾਠ ਦੀ ਵੀ ਠੀਕ ਆ ਜੀ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲੇ, ਚੈੱਕ ਕਰ ਲਓ, ਨੇੜੇ ਤੋਂ ਦਿਖਾ ਦਿੰਨੇ ਆਪਾਂ। ਥਣਾਂ ਦੀ ਓਕੇ ਆ ਬਾਈ?
ਜਮਾ ਓਕੇ ਜੀ, ਡਨ ਐਨ ਪੂਰੀ ਐਨ ਜਮਾ ਯਾਰ, ਕੋਈ ਵਾਸਤਾ ਹੀ ਨਹੀਂ।
ਠੀਕ ਹੈ, ਸੀਲ ਸਾਊ ਕਰਮ ਵਾਲੀ ਪੂਰੀ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਇਹਦਾ ਮੁੱਲ ਬਾਈ?
ਇਹ ਯਾਰ ਵੀਰੇ ਲੈਣ ਦੇਣ ਵਾਲਾ ਹੀ ਆਪਾਂ ਕਰਨੇ ਮੁੱਲ, ਇਹ ਚੋਂ ਆਪਾਂ ਸਮਝ ਲਓ ਵੀ ਇਹ ਪੈਂਤੀ ਹਜ਼ਾਰ ਦੀ ਵੇਟ ਦੇ ਦਾਂਗੇ, ਬਸ ਸੌ ਰੁਪਈਆ ਛੋੜ ਹੋਣੀ ਹੈ ਜੀ।
ਠੀਕ ਆ ਜੀ, ਠੀਕ ਹੈ ਜੀ। ਜਮਾ ਜਮਾ ਜਾਇਜ਼ ਮੁੱਲ ਆ, ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਵੈਟ ਦੇ ਦਾਂਗੇ। ਆਹ ਮੁੱਲ 'ਚ ਤੁਹਾਨੂੰ ਗਾਂ ਨਹੀਂ ਮਿਲਣੀ, ਗਰਮੀ ਗਰਮੀ ਕਰਮ ਵਾਲੀ ਚੰਗਾ ਦੁੱਧ ਪਿਆ ਜੂਗੀ। ਤਿੰਨ ਨੰਬਰ ਬਾਈ ਜਰਸੀ।
ਇਹ ਜਰਸੀ ਜੀ ਪਹਿਲਾ ਸੂਆ ਹੀ ਸੂਈ ਆ, ਉਹ ਕਿਹਾ ਉਹਨਾਂ ਨੇ ਵੱਡੀ ਹੋ ਕੇ ਬਣੀ ਸੀਗੀ, ਇਹਦਾ ਵੱਛਾ ਖੜਾ ਦੇ।
ਠੀਕ ਆ ਜੀ, ਠੀਕ ਆ ਜੀ। ਆਹ ਲਾ ਜੀ,
ਹਾਂ, ਹਫ਼ਤੇ ਦੀ ਸੂਈ ਹੈ ਜੀ,
ਸਾਹੀਵਾਲ 'ਚ ਪੈ ਜਾਂਦਾ ਬੱਚਾ ਜੀ, ਥੋੜਾ ਜਿਹਾ ਹਫ਼ਤੇ ਦੀ ਸੂਈ ਆ, ਬਾਹਰ ਹੀ ਲਿਆਈ ਵੀਰ। ਪਹਿਲਾ ਸੂਆ ਸੂਈ ਆ, ਪਿਲਾਂ ਤੁਸੀਂ ਦੇਖ ਰਹੇ ਹੋ ਬੰਨੀਆਂ ਤੇ ਬਾਈ ਠੰਡੀ ਸੀਲ ਪੂਰੀ ਆ ਜੀ।
ਠੰਡੀ ਸੀਲ ਜੀ ਪੂਰੀ ਐਨ, ਕੋਈ ਭੋਰਾ ਵੀ ਨਹੀਂ ਪੈਰ ਚੱਕਦੀ।
ਠੀਕ ਆ ਜੀ। ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਥੋੜੀ ਜਿਹੀ ਵੱਡੀ ਉਮਰ 'ਚ ਬਣੀ ਸੀਗੀ, ਪਹਿਲਾ ਸੂਆ। ਕਿੰਨਾ ਦੁੱਧ ਨੈਟ ਤਿਆਰ ਆ ਜੀ?
ਇਹਦੇ ਥੱਲੇ ਜੀ ਨੌ ਦਸ ਕਿਲੋ ਹੈਗਾ, ਨੌ ਕਿਲੋ ਮੰਨ ਕੇ ਚੱਲੋ।
ਠੀਕ ਆ ਜੀ, ਨੌ ਕਿਲੋ ਇਹਦੇ ਥੱਲੇ ਤਿਆਰ ਆ।
ਦੁੱਧ ਇਹਨਾਂ ਦਾ ਐਚ ਐਫ ਦੇ ਮੁਕਾਬਲੇ ਚੰਗਾ ਹੁੰਦਾ ਜੀ, ਮੱਝਾਂ 'ਚ ਹੀ ਗਿਣਿਆ ਜਾਂਦਾ, ਫੈਟ ਕਰਮ ਵਾਲੀ ਦੀ ਚੰਗੀ ਹੁੰਦੀ ਆ। ਬਾਕੀ ਕੱਦ ਕਾਠ ਇਹਦਾ ਵੀ ਚੰਗਾ।
ਉਹ ਚੰਗੀ ਹੈ ਵੱਛੀ ਐ ਜਾਤ ਬਰੀਡ ਦੀ।
ਸਹੀ ਗੱਲ ਹੈ ਜੀ, ਜਾਤ ਬਰੀਡ ਦੀ ਚੰਗੀ ਆ, ਸੇਵਾ ਪੱਖ ਤੋਂ ਥੋੜੀ ਜਿਹੀ ਘੱਟ ਹੋਈ ਵੀ ਆ ਜਿੱਥੋਂ ਲੈ ਕੇ ਆਂਦੀ ਆ।
ਹਾਂ ਹਾਂਜੀ ਹਾਂਜੀ।
ਜਿਹੜਾ ਅੱਜ ਦੁੱਧ ਤਿਆਰ ਆ ਉਹ ਨੌ ਕਿਲੋ ਤਿਆਰ ਆ, ਨੌ ਤੋਂ ਦਸ ਕਿਲੋ, ਤਸੱਲੀ ਆ ਕੇ ਕਰ ਲਿਓ ਆਪਦੀ ਦੋ ਟਾਈਮ ਚਵਾਈ ਕਰਕੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਨਿਖੜਵੇਂ ਹੱਥੀ ਚਵਾਈ ਵਾਲੇ। ਮਗਰ ਬੱਚਾ ਬੱਚਾ। ਮੈਂ ਹੋਰਾਂ ਵੀਡੀਓ 'ਚ ਵੀ ਕਹਿਣਾ ਹੁੰਦਾ ਕਿ ਜਿਹੜਾ ਸੂਇਆ ਸਵਾਇਆ ਪਸ਼ੂ ਹੁੰਦਾ ਉਹਦੇ ਦੋ ਟਾਈਮ ਜਾਂ ਤਿੰਨ ਟਾਈਮ ਬਾਈ ਦੇ ਘਰੇ ਚਵਾਈ ਜ਼ਰੂਰ ਕਰ ਲਿਆ ਕਰੋ। ਇੱਕ ਤਾਂ ਤਸੱਲੀ ਹੋ ਜਾਂਦੀ ਹੈ ਜੀ, ਇੱਕ ਆਪਾਂ ਨੂੰ ਦੁੱਧ ਦਾ ਅੰਦਾਜ਼ਾ ਆ ਜਾਂਦਾ। ਇਹਦਾ ਮੁੱਲ ਬਾਈ ਜਾਇਜ਼
ਇਹ ਵੀ ਪੈਂਤੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਜੇ ਜੋੜਾ ਲੈ ਲੂ ਜੀ?
ਜੋੜਾ ਹੋ ਜਾਊਗਾ, ਥੋੜਾ ਘਣਾ ਹੀ ਮਾਨਤਾਨ ਹੋਊਗਾ, ਕਿਉਂਕਿ ਮੰਗੇ ਹੀ ਆਪਾਂ ਜਾਇਜ਼ ਹੀ ਆ, ਕਿਉਂਕਿ ਹੁਣ ਜਿਵੇਂ ਬਾਜ਼ਾਰ ਆ ਉਸ ਹਿਸਾਬ ਨਾਲ ਤਾਂ ਇਹ ਚਾਲੀ ਪੰਤਾਲੀ ਦੀਆਂ ਵੇਚ ਦਈਏ, ਪਰ ਆਪਾਂ ਲੈਣ ਦੇਣ ਵਾਲਾ ਹੀ ਕਰਦੇ ਹੁੰਦੇ ਆ ਵੀ ਜਿਵੇਂ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ, ਹੁਣ ਚਾਰ ਵੇੜਾਂ ਵੇਚ ਗਈਆਂ ਤੇ ਚਾਰ ਪੰਜ ਹਜ਼ਾਰ ਨਿਕਲ ਗਿਆ, ਬਹੁਤ ਆ ਬਾਈ।
ਫਿਕਸ ਹੀ ਮੰਗੇ। ਹਾਂਜੀ, ਸਹੀ ਗੱਲ ਹੈ ਜੀ। ਹਾਂਜੀ, ਬਹੁਤ ਹੈ ਜੀ, ਬਹੁਤ ਹੈ। ਨਾਲੇ ਡੇਲੀ ਵਾਂਗੂ ਪਸ਼ੂ ਆਈ ਜਾਂਦੇ ਰਹਿੰਦੇ।
ਹਾਂ, ਡੇਲੀ ਵਾਂਗੂ ਪਸ਼ੂ ਆਈ ਜਾਂਦੇ, ਵਿਕੀ ਜਾਂਦੇ ਬਾਈ। ਹੁਣ ਕੱਲ ਦੋ ਵੱਡੀਆਂ ਵਹਿੜਾਂ ਆਈਆਂ, ਦੋ ਵਿਕ ਗਈਆਂ, ਪੰਜ ਛੇ ਹਜ਼ਾਰ ਆਪਾਂ ਨੂੰ ਕੱਢ ਗਏ, ਥੋੜਾ ਬਾਈ ਨਾ ਜੀ, ਰੱਜ ਤਾਂ ਆਉਂਦਾ ਹੀ ਨਹੀਂਗਾ ਬਾਈ।
ਸਹੀ ਗੱਲ ਹੈ ਜੀ। ਠੀਕ ਹੈ ਜੀ, ਬਹੁਤ ਹੈ ਜੀ, ਬਹੁਤ ਸਹੀ ਗੱਲ ਹੈ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਐਂਡ ਚਾਰ ਨੰਬਰ ਵੱਡੀ ਆ ਜੀ ਵੈੜ ਇਹ। ਇਹ ਕਦੋਂ ਸੂਈ ਹੈ ਜੀ?
ਇਹ ਦੂ ਇਹ ਦੂਜੇ ਸੂਏ ਸੂਈ ਹੈ ਜੀ, ਇਹਨੂੰ ਵੀ ਹਫ਼ਤਾ ਕੁ ਹੋ ਗਿਆ।
ਠੀਕ ਹੈ ਜੀ। ਬੱਚਾ ਮਗਰ ਵੱਛੀ ਆ ਜੀ, ਸੋਹਣੀ ਵੱਛੀ ਆ, ਪੈਂਦੀ ਐਚ ਐਫ ਚ ਆ, ਪਰ ਚਿੱਟੋ ਰੰਗ ਥੋੜੀ ਜਿਹੀ ਘੱਟ ਆਈ ਆ, ਕਈਆਂ ਵੱਛੀਆਂ ਚ ਆ ਜਾਂਦੀ ਆ ਜੀ।
ਉਹ ਵੱਛੀ ਹੈ ਜੀ ਪਰਲੀ।
ਕਿੰਨਵਾਂ ਸੂਆ ਸੂਈ ਆ ਬਾਈ ਇਹ?
ਦੂਜੇ ਜੀ ਦੂਜੇ।
ਦੁੱਧ ਕਿੰਨਾ ਨੈਟ ਤਿਆਰ ਹੈ?
ਇਹਦੇ ਕੋਲੋਂ ਜੀ ਚੌਦਾਂ ਤੋਂ ਪਲੱਸ ਹੀ ਹੋਊਗਾ ਜੀ ਬਾਹਰ।
ਬਾਰ ਬਾਰ ਚੌਦਾਂ ਚਵਾ ਕੇ ਦੇ ਦਾਂਗੇ ਆਪਾਂ।
ਹਾਂਜੀ ਹਾਂਜੀ, ਚੌਦਾਂ ਚਵਾ ਕੇ ਦੇ ਦਾਂਗੇ।
ਠੀਕ ਹੈ ਜੀ। ਲਓ ਜੀ, ਬਾਈ ਕਹਿੰਦਾ ਚੌਦਾਂ ਤੋਂ ਪਲੱਸ ਹੀ ਹੋਊਗਾ ਦੁੱਧ, ਚੌਦਾਂ ਆਪਣੇ ਘਰੇ ਚੋ ਸਕਦਾ। ਦੂਜਾ ਸੂਆ ਸੂਈ ਆ, ਮਗਰ ਬੱਚਾ ਇਹਦੇ ਵੱਛੀ ਆ ਜੀ। ਥਣ ਇਹਦਾ ਵੀ ਬਹੁਤ ਟੌਪ ਦਾ ਲੱਗਿਆ ਵਾ, ਦੇਖ ਸਕਦੇ ਹੋ ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ। ਬਾਕੀ ਕੱਦ ਕਾਠ ਤੇ ਵਜਨ ਵਾਲੀ ਆ ਜੀ, ਕੋਈ ਲਿੱਸੀ ਫਿੱਕੀ ਨਹੀਂ। ਥੋੜੇ ਜਿਹੇ ਨਵਾਉਣ ਵਾਲੇ ਆ ਕਿਉਂਕਿ ਅੱਜ ਮੌਸਮ ਥੋੜਾ ਜਿਹਾ ਖਰਾਬ ਸੀਗਾ ਤੇ ਤਾਂ ਕਰਕੇ ਬਾਈ ਕਹਿੰਦਾ ਨਵਾਤੇ ਨੀ ਗੇ। ਬਾਕੀ ਜੇ ਨਵਾਤੀਆਂ ਧਵਾਤੀਆਂ ਹੁੰਦੀਆਂ, ਮਾਰਿਆ ਹੁੰਦਾ ਸ਼ੈਂਪੂ ਸ਼ੈਂਪੂ ਬਾਈ, ਫੇਰ ਗੱਲਬਾਤ ਹੋਰ ਹੋਣੀ ਸੀ।
ਆ ਉਹ ਮੌਸਮ ਫਿਰ ਠੰਡਾ ਯਾਰ, ਉਹ ਬਿਮਾਰ ਕਰਕੇ ਬਹਿ ਜਾਂਗੇ ਬਸ।
ਸਹੀ ਗੱਲ ਆ ਜੀ। ਚਾਰੇ ਥਣ ਨਿਖੜਵੇਂ ਹੱਥੀ ਚਵਾਈ ਵਾਲੇ ਆ ਜੀ।
ਉਹ ਜਮਾ ਓਕੇ ਵੀਰੇ, ਬਣਾ ਠੰਡੀ ਸੀਲ ਲੈ ਆਪਣਾ ਇੱਥੇ ਕਢਾ ਕੇ ਆਪਾਂ ਲੈ, ਕੋਈ ਇਹੋ ਜਿਹੀ ਗੱਲ ਹੀ ਨਹੀਂ ਲੈ।
ਥਣਾਂ ਦੀ ਇਹ ਵੀ ਬਾਈ ਓਕੇ ਆ ਜੀ। ਲਓ ਜੀ, ਲਓ ਜੀ, ਜਿੱਥੇ ਚਿੱਤ ਕਰਦਾ ਉੱਥੇ ਖੜਾ ਕੇ ਚਲੋ।
ਹਾਂਜੀ ਹਾਂਜੀ।
ਕੱਦ ਕਾਠ ਤੇ ਵਜਨ ਵਾਲੀ ਇਹ ਆ। ਇਹਦਾ ਬਈ ਜਮਾ ਜਾਇਜ਼ ਮੁੱਲ।
ਇਹਦਾ ਯਾਰ ਜਾਇਜ਼ ਮੁੱਲ ਆਪਾਂ ਕਿ ਨਹੀਂ ਲੈਣ ਦੇ ਨਾਲ ਵੀਰੇ ਕਰਨਾ, ਇਹ ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਜੀ। ਇਹਦਾ ਲੈਣ ਦੇਣ ਬਾਈ ਕਹਿੰਦਾ ਅਠਵੰਜਾ ਹਜ਼ਾਰ ਰੁਪਈਆ, ਚੌਦਾਂ ਕਿੱਲੋ ਬਾਈ ਦੇ ਘਰੋਂ ਚੋ ਕੇ ਲੈ ਜਿਓ, ਤਸੱਲੀ ਤੁਸੀਂ ਕਰਨੀ ਆ ਦੋ ਟਾਈਮ ਚਾਰ ਟਾਈਮ ਚਵਾਈ ਕਰਕੇ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।